ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਹੀ ਜ਼ਿਆਦਾ ਕੰਮ ਦੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਤੁਸੀਂ ਜੋ ਵੀ ਦਾਨ ਦਿੱਤਾ ਹੈ, ਉਸ ਨੂੰ ਗੁਪਤ ਰੱਖ ਕੇ ਹੀ ਲਾਭ ਮਿਲ ਸਕਦਾ ਹੈ। ਗੁਪਤ ਦਾਨ ਦੇਵਤਿਆਂ ਦੀ ਨਜ਼ਰ ਵਿੱਚ ਰਹਿੰਦਾ ਹੈ ਅਤੇ ਜੋ ਦਾਨ ਪ੍ਰਚਾਰਿਆ ਜਾਂਦਾ ਹੈ, ਉਹ ਬੇਕਾਰ ਹੋ ਜਾਂਦਾ ਹੈ। ਮੰਦਰ ਵਿੱਚ ਦਾਨ ਕਰੋ, ਕਿਸੇ ਗਰੀਬ ਨੂੰ ਭੋਜਨ ਪਰੋਸਿਆ ਜਾਵੇ ਜਾਂ ਕੋਈ ਵੀ ਪਰੋਪਕਾਰੀ ਕੰਮ ਕਰੋ, ਉਸ ਦੀ ਸ਼ੇਖੀ ਨਾ ਮਾਰੋ। ਜੇ ਕਿਸੇ ਨੂੰ ਪ੍ਰਗਟ ਕਰੋ ਤਾਂ ਸਮਝੋ ਉਹ ਰੱਦ ਹੋ ਜਾਵੇਗਾ। ਨੰਬਰ 2, ਛੁਹਾਰੇ ਖਾਣ ਨਾਲ ਪਾਚਨ ਸ਼ਕਤੀ ਮਜ਼ਬੂਤ ਹੋ ਜਾਂਦੀ ਹੈ। ਨੰਬਰ 3, ਜੇਕਰ ਤੁਸੀਂ ਕਿਸੇ ਵੀ ਆਪਣੇ ਯੋਗ ਗੁਰੂ ਤੋਂ ਸਿੱਖਿਆ ਲੈਂਦੇ ਹੋ, ਉਸ ਦੇ ਦੁਆਰਾ ਗੁਰੂ ਮੰਤਰ ਰੱਖੋ। ਹਾਲਾਂਕਿ ਮੰਤਰ ਕਈ ਪ੍ਰਕਾਰ ਦੇ ਹੁੰਦੇ ਹਨ, ਜਿਵੇਂ ਕਿ ਕਿਸੇ ਨੇ ਤੁਹਾਨੂੰ ਕੁਝ ਗਿਆਨ ਦਿੱਤਾ ਹੈ ਜਾਂ ਕੁਝ ਸਿਖਾਇਆ ਹੈ, ਉਸ ਨੂੰ ਵੀ ਗੁਰੂ ਮੰਤਰ ਕਹਿੰਦੇ ਹਨ। ਨੰਬਰ 3, ਜ਼ਰੂਰਤ ਤੋਂ ਜ਼ਿਆਦਾ ਡਰ ਨਾਲ ਮਨ ਵਿੱਚ ਨਕਾਰਾਤਮਕ ਵਿਚਾਰ ਆਉਣ ਲੱਗ ਜਾਂਦੇ ਹਨ, ਜਿਨ੍ਹਾਂ ਨਾਲ ਸਾਡਾ ਆਤਮ ਵਿਸ਼ਵਾਸ ਕਮਜ਼ੋਰ ਹੋ ਜਾਂਦਾ ਹੈ। ਨੰਬਰ 4, ਬੇਈਮਾਨੀ ਨਾਲ ਕਮਾਇਆ ਹੋਇਆ ਪੈਸਾ ਆਖਰਕਾਰ ਬਿਮਾਰੀ ਦੇ ਹੀ ਖਰਚ ਹੁੰਦਾ ਹੈ। ਘੱਟ ਕਮਾ ਲਓ, ਪਰ ਇਮਾਨਦਾਰੀ ਦੀ ਰੋਟੀ ਖਾਓ। ਨੰਬਰ 5, ਜਦੋਂ ਮੋਬਾਇਲ ਤੇ ਬੈਟਰੀ ਬਹੁਤ ਜ਼ਿਆਦਾ ਲੋ ਹੋਵੇ ਤਾਂ ਉਸ ਸਮੇਂ ਨਹੀਂ ਸੌਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡੇ ਦਿਮਾਗ ਨੂੰ ਨੁਕਸਾਨ ਹੋ ਸਕਦਾ ਹੈ। ਨੰਬਰ 6, ਕਿਸ਼ਤੀ ਹੈ ਪੁਰਾਣੀ ਪਰ ਦਰਿਆ ਬਦਲ ਗਿਆ, ਮੇਰੀ ਭਾਲ ਦਾ ਉਹ ਜ਼ਰੀਆ ਬਦਲ ਗਿਆ। ਨਾ ਸ਼ਕਲ ਬਦਲੀ ਤੇ ਨਾ ਹੀ ਬਦਲਿਆ ਮੇਰਾ ਕਿਰਦਾਰ, ਬਸ ਲੋਕਾਂ ਦੇ ਦੇਖਣ ਦਾ ਨਜ਼ਰੀਆ ਬਦਲ ਗਿਆ। ਨੰਬਰ 7, ਰੋਜ਼ਾਨਾ ਨਿਯਮਤ ਮਾਤਰਾ ਵਿੱਚ ਗੁੜ ਦਾ ਸੇਵਨ ਕਰਨ ਨਾਲ ਖੂਨ ਸਾਫ਼ ਹੋ ਜਾਂਦਾ ਹੈ। ਨੰਬਰ 8, ਆਪਣੇ ਬੜੀ ਮੈਂ ਕਿੰਨੇ ਜਲਦੀ ਦੂਰ ਹੋ ਜਾਂਦੇ ਨੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਜ਼ਿੰਦਗੀ ਸਮਝ ਕੇ ਵੀ ਗਵਾਉਣਾ ਨਹੀਂ ਚਾਹੁੰਦੇ। ਨੰਬਰ 9, ਜੇਕਰ ਤੁਹਾਨੂੰ ਸਾਹ ਲੈਣ ਵਿੱਚ ਤਕਲੀਫ ਹੁੰਦੀ ਹੈ ਤਾਂ ਇਹ ਤੁਹਾਡੇ ਪਿੱਤੇ ਵਿੱਚ ਪੱਥਰੀ ਹੋਣ ਦੀ ਨਿਸ਼ਾਨੀ ਹੈ, ਪਿੱਤੇ ਵਿੱਚ ਪੱਥਰੀ ਹੋਣ ਦੀ ਨਿਸ਼ਾਨੀ ਹੈ। ਤੇ ਲਓ ਜੀ, ਆਪਣੇ ਇਹੀ ਅੱਜ ਦੇ 9 ਟਿਪਸ ਸੀਗੇ। ਤੇ ਅੱਜ ਆਪਾਂ ਘੱਟ ਟਿਪਸ ਲਿਆਏ ਸੀਗੇ, ਜਿਹੜੇ ਕਿ ਇੰਪੋਰਟੈਂਟ ਸੀਗੇ, ਤੇ ਇਹੀ ਆਪਣੇ ਅੱਜ ਦੇ ਟਿਪਸ ਸੀਗੇ। ਤੇ ਗੌਰ ਕਰਿਓ ਤੇ ਨਵੀਆਂ ਨਵੀਆਂ ਵੀਡੀਓ ਲਿਆਉਂਦੇ ਰਵਾਂਗੇ। ਤੇ ਧੰਨਵਾਦ ਦੋਸਤੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਅੰਦਰ। ਧੰਨਵਾਦ ਜੀ।